ਕਾਂਗਰਸ ਪਾਰਟੀ ਦੀ ਕਿਉਂ ਬਾਰ-ਬਾਰ ਫਾਈਲਾਂ ਪਾੜੀਆਂ ਜਾ ਰਹੀਆਂ ਨੇ?
ਬਾਈ ਜੀ, ਡਰਦੇ ਨੇ ਕਾਂਗਰਸ ਤੋਂ ਵੀ ਹਾਰ ਰਹੇ ਹਾਂ ਅਸੀਂ। ਗਾਂਧੀ ਜੀ ਇਲੈਕਸ਼ਨ ਮਾ ਅਸੀਂ 150 ਵੋਟ ਜਿੱਤੇ ਆ।
ਬਿਲਕੁਲ ਜੀ।
ਇਹ ਉਹਦੇ ਕਰਕੇ ਇਹਨਾਂ ਨੂੰ ਹਾਰ ਦਿਖਾਈ ਦੇ ਰਹੀ ਹੈ, ਤਾਂ ਫਾਈਲਾਂ ਖੋਹ ਰਹੇ ਨੇ। ਇੰਨੀ ਇੰਨੀ ਗੁੰਡਾਗਰਦੀ ਹੈ। ਹੁਣ ਦੂਜੇ ਮੁੰਡੇ ਦੀ ਫੇਰ ਖੋਲੀ ਫਾਈਲ। ਮੈਂ ਹੁਣ ਐਸਐਸ ਨੂੰ ਗਿਆ, ਤੁਹਾਡੀ ਆਡੀਓ ਵਾਇਰਲ ਹੋ ਰਹੀ ਆ, ਤੁਸੀਂ ਤਾਂ ਕਹਿੰਦੇ ਬਾਹਰ ਖੋਏ ਫਾਈਲਾਂ ਤੇ ਅੰਦਰ ਵੀ ਖੋਲ ਰਹੇ ਆ।
ਫਾਈਲ ਲੈ ਗਏ, ਖੋ ਕੇ ਮੁੰਡੇ ਫਿਰ ਰਹੇ ਆ ਅੰਦਰ ਸਰੇਆਮ ਹੀ, ਧੱਕੇਸ਼ਾਹੀ ਚੱਲ ਰਹੀ ਹੈ ਜੀ ਪੂਰੀ।
KRG TV ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਦੇ ਘਨੌਰ ਤੋਂ ਮੈਂ ਹਿਮਾਂਸ਼ੂ ਮੜਕਨ। Madan Lal Jalalpur ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਮਦਨ ਲਾਲ ਜੀ, ਕਹਿੰਦੇ ਇੱਕ ਹੋਰ ਫਾਈਲ ਪਾੜਤੀ ਆ।
ਗੁਰਲਾਲ ਘਨੌਰ ਗੁਰਲਾਲ ਘਨੌਰ ਗੁਰਲਾਲ ਘਨੌਰ ਗੁਰਲਾਲ ਘਨੌਰ ਗੁਰਲਾਲ ਘਨੌਰ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਾਈ, ਫਾਈਲ ਪਾੜਤੀ ਤੁਹਾਡੀ?
ਫਾਈਲ ਲੈ ਗਏ, ਖੋ ਕੇ ਮੁੰਡੇ ਫਿਰ ਰਹੇ ਆ ਅੰਦਰ ਸਰੇਆਮ ਹੀ, ਧੱਕੇਸ਼ਾਹੀ ਚੱਲ ਰਹੀ ਹੈ ਜੀ ਪੂਰੀ।
ਨਹੀਂ, ਇਹ ਤਾਂ ਕਹਿ ਰਹੇ ਸੀ ਕੁਝ ਵੀ ਨਹੀਂ ਹੋ ਰਿਹਾ ਅੰਦਰ, ਹੁਣ ਵੀ ਕਿਹਾ।
ਪੂਰੀ ਧੱਕੇਸ਼ਾਹੀ ਚੱਲ ਰਹੀ ਹੈ ਜੀ, ਖੋਸ ਕੇ ਲੈ ਗਏ ਸਾਡੀ।
ਸੋ ਬਿਲਕੁਲ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ, ਦੂਸਰੇ ਪਾਸੇ ਕਾਂਗਰਸ ਦੇ ਸਾਬਕਾ ਐਮਐਲਏ ਮਦਨ ਲਾਲ ਜੀ ਨੇ। ਦੇਖਦੇ ਆ, ਸਾਹਮਣੇ ਪ੍ਰਸ਼ਾਸਨ ਅਧਿਕਾਰੀ ਖੜੇ ਨੇ, ਸੋ ਦੇਖੋ ਗੱਲਬਾਤ ਕੀ ਹੁੰਦੀ ਆ।
ਸਰ, ਇਹਦੀ ਵੀ ਫਾਈਲ ਖੋਲੀ ਮੁੰਡੇ ਦੀ, ਇਹਦੀ ਫਾਈਲ ਵੀ ਖੋਲੀ ਹੁਣ,
ਅੰਦਰ ਮੁੰਡੇ ਦਾ ਸਰੇਆਮ ਫਿਰ ਰਹੇ ਆ ਜੀ 25 ਦੀ।
ਆ ਹੁਣ ਤਾਂ ਇੱਕ ਮਿੰਟ, ਕਿਹੜਾ ਜਾ ਕੇ ਆਇਆ ਅੰਦਰ? ਆ ਮੈਂ ਬੰਦਾ ਭੇਜਿਆ ਤੁਹਾਡਾ।
ਮੈਂ ਜਾ ਕੇ ਯਾਰ ਮੇਰੀ ਗੋਸੀ ਹੈ ਜੀ।
ਇਹਦੀ ਖੋਲੀ ਹੈ ਹੁਣ।
ਆ ਮੇਰੇ ਨਾਲ ਚੱਲ।
ਇਹ ਮੁੰਡੇ ਪਛਾਣਦਾ ਵੀ ਨੇ ਖੋਈ ਹੈ।
ਮੈਂ ਕਹਿੰਦਾ ਚੱਲ ਮੇਰੇ ਨਾਲ।
ਮਦਨ ਲਾਲ ਜੀ,
ਇਹ ਦੋਨੇ ਨਾਲ ਹੀ ਗਵਾਹ ਇਹਦਾ ਜਾ ਨਾਲ।
ਕਾਂਗਰਸ ਪਾਰਟੀ ਦੀ ਕਿਉਂ ਬਾਰ-ਬਾਰ ਫਾਈਲਾਂ ਪਾੜੀਆਂ ਜਾ ਰਹੀਆਂ ਨੇ?
ਬਾਈ ਜੀ, ਡਰਦੇ ਨੇ ਕਾਂਗਰਸ ਤੋਂ ਵੀ ਹਾਰ ਰਹੇ ਹਾਂ ਅਸੀਂ। ਪਹਿਲਾਂ 150 ਬੂਥ ਜਿੱਤੇ ਅਸੀਂ 2 ਸਾਲ ਪਹਿਲਾਂ। ਨਹੀਂ ਨਹੀਂ, ਪਹਿਲਾਂ ਗਾਂਧੀ ਜੀ ਇਲੈਕਸ਼ਨ ਮਾ ਅਸੀਂ 150 ਬੂਥ ਜਿੱਤੇ ਆ।
ਬਿਲਕੁਲ ਜੀ।
ਇਹ ਉਹਦੇ ਕਰਕੇ ਇਹਨਾਂ ਨੂੰ ਹਾਰ ਦਿਖਾਈ ਦੇ ਰਹੀ ਹੈ, ਤਾਂ ਫਾਈਲਾਂ ਖੋਹ ਰਹੇ ਨੇ।
ਮਤਲਬ ਡਰ ਦਾ ਮਾਹੌਲ ਹੈ।
ਡਰ ਦਾ ਮਾਹੌਲ। ਦੇਖੋ, ਇਹ ਕਹਿ ਰਹੇ ਆ ਕੱਲ ਖੋਈਆਂ, ਲਾਈਵ ਹੋ ਕੇ ਮੂਵੀ ਬਣੀ ਆ। ਇਹ ਪੁਲਿਸ ਵੀ ਝੂਠ ਬੋਲੀ ਜਾ ਰਹੀ ਵੀ ਕੱਲ ਦੀ ਆ, ਅੱਜ ਲਾਈਵ ਹੋ ਕੇ ਹੁਣ ਪ੍ਰੈਸ ਵਾਲੇ ਨੇ ਬਣਾਈ, ਅਸੀਂ ਨਹੀਂ ਬਣਾਈ। ਪ੍ਰੈਸ ਵਾਲੇ ਮੁੰਡੇ ਅੰਦਰ ਘੁੰਮ ਰਹੇ ਆ, ਉਹਨਾਂ ਨੇ ਮੂਵੀ ਬਣਾਈ ਆ ਫਾਈਲ ਖੋਹੰਦਿਆਂ ਦੀ। ਇਹ ਅੱਜ ਮੰਨਣ ਨੂੰ ਵੀ ਤਿਆਰ ਨਹੀਂ ਹੈ। ਇੰਨੀ ਇੰਨੀ ਗੁੰਡਾਗਰਦੀ ਯਾਰ। ਹੁਣ ਦੂਜੇ ਮੁੰਡੇ ਦੀ ਫੇਰ ਖੋਲੀ ਫਾਈਲ।
ਮਦਨ ਲਾਲ ਜੀ, ਤੁਹਾਨੂੰ ਇੱਕ ਆਡੀਓ ਸੁਣੀ ਹੋਣੀ ਜੋ ਸੁਖਬੀਰ ਬਾਦਲ ਜੀ ਨੇ ਪਾਈ ਹੋਈ ਹੈ, ਕੀ ਲੱਗਦਾ ਹੈ ਉਹ ਚੱਲ ਰਿਹਾ ਪੂਰਾ ਕੰਮ?
ਬਿਲਕੁਲ ਜੀ, ਇਹ ਤਾਂ ਸੁਪਰੀਮ ਕੋਰਟ ਦੇ ਖਿੱਚੇ ਜਾਣੇ ਆ, ਇਲੈਕਸ਼ਨ ਕਮਿਸ਼ਨ ਖਿੱਚੇ ਜਾਣੇ ਆ, ਚੋਣ ਹੀ ਕੈਂਸਲ ਹੋ ਜਾਣੀ ਹੈ। ਇਹ ਤਾਂ ਡਾਇਰੈਕਸ਼ਨ ਹੈ ਐਸਐਸਪੀ ਦੇ ਰਿਹਾ। ਮੈਂ ਹੁਣ ਐਸਐਸਪੀ ਨੂੰ ਗਿਆ, ਤੁਹਾਡੀ ਆਡੀਓ ਵਾਇਰਲ ਹੋ ਰਹੀ ਆ, ਤੁਸੀਂ ਤਾਂ ਕਹਿੰਦੇ ਬਾਹਰ ਖੋਏ ਫਾਈਲਾਂ ਤੇ ਅੰਦਰ ਵੀ ਖੋਲ ਰਹੇ ਆ। ਬਾਹਰ ਤਾਂ ਖੋਈਆਂ ਹੀ ਆ ਰਾਤਿਆਂ ਨੇ, ਅੰਦਰ ਵੀ ਮੈਂ ਹਟੇ, ਤੁਸੀਂ ਤਾਂ ਕਿਹਾ ਵੀ ਅੰਦਰ ਨਹੀਂ ਖੋਹਣੀ, ਫਿਰ ਵੀ ਮੈਂ ਤੁਹਾਡੇ ਸਾਹਮਣੇ ਅੰਦਰ ਪ੍ਰੈਸ ਵਾਲੇ ਸਾਹਮਣੇ ਮੈਂ ਹੁਣੇ ਗੱਲ ਕਰਕੇ ਹਟਿਆ ਐਸਐਸਪੀ ਨਾਲ। ਮੈਂ
ਕੀ ਲੱਗਦਾ ਸਰ, ਕੀ ਲੱਗਦਾ ਕਿਉਂ ਧੱਕੇਸ਼ਾਹੀ ਕਰੀ ਜਾ ਰਹੀ ਹੈ?
ਕਹਿੰਦਾ ਜੀ ਦਰਖਾਸਤ ਤੋਂ ਅਸੀਂ ਕਾਨੂੰਨੀ ਕਾਰਵਾਈ। ਮੈਂ ਕਿਹਾ ਡੀਐਸਪੀ ਨੂੰ ਤਾਂ ਬੰਦੇ ਫੜਾਏ ਆ, ਡੀਐਸਪੀ ਕਹਿੰਦੇ ਕਿੰਨੇ ਕਰਨੀ ਆ? ਜਿਹੜਾ ਸਬ ਡਿਵੀਜ਼ਨ ਦਾ ਮਾਲਕ ਆ, ਇੰਚਾਰਜ ਡੀਐਸਪੀ ਹੁੰਦਾ ਨਾ, ਡੀਐਸਪੀ ਨੂੰ ਬੰਦੇ ਫੜਾ ਦੇ, ਉਹਦੀ ਫੋਟੋ ਦਿਖਾ ਦੇ, ਖੁੰਦੇ ਦੀ ਦਿਖਾ ਦੇ। ਡੀਐਸਪੀ ਨੂੰ ਫੜਿਆ, ਉਹ ਬੰਦੇ ਘੁੰਮ ਰਿਹਾ, ਡੀਐਸਪੀ ਨੂੰ ਫੜਿਆ ਹੀ ਨਹੀਂ, ਐਸਐਚਓ ਨਾਲ ਘੁੰਮ ਰਿਹਾ। ਹਾਂਜੀ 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 ਹਾਂਜੀ, ਅੱਜ ਦੇ ਜੀ। ਇਹ ਮੈਂ ਕਹਿੰਦਾ ਤਾਜ਼ੀ ਮੂਵੀ ਬਣੀ ਹੈ ਜੀ, ਇਹ ਤਾਂ ਟਾਈਮ ਹੁੰਦਾ ਮੂਵੀ ਤੇ ਕਿੰਨੇ ਵਜੇ ਬਣੀ ਆ।
ਮਦਨ ਲਾਲ ਜੀ, ਤੁਸੀਂ ਇੱਕ ਐਮਐਲਏ ਹੋ, ਤੁਹਾਨੂੰ ਵੀ ਨਹੀਂ ਅੰਦਰ ਦਿੱਤਾ ਜਾਣ ਦੇ ਰਿਹਾ ਜਾ ਰਿਹਾ। ਕੀ ਕਹਿ ਰਹੇ ਨੇ ਕਿ ਕਾਗਜ਼ ਨਹੀਂ ਭਰਨ ਦੇਣੇ, ਦੋ ਬੰਦੇ ਜਾਣਗੇ, ਪੂਰੀ ਰੂਲ ਐਂਡ ਰੈਗੂਲੇਸ਼ਨ ਆ, ਫਿਰ ਉਹ ਬੰਦੇ ਪਹਿਲਾਂ ਵੜੇ ਪਏ ਨੇ।
ਮੈਂ ਕਿਹਾ ਜੀ ਘੱਟੋ ਘੱਟ ਉਰੇ ਤੇ ਲੰਘ ਕੇ ਗਏ ਸਾਡੇ ਸਾਹਮਣੇ ਸਾਰੇ, ਇਹਨੇ ਰੋਕੇ ਨਹੀਂ। ਇਹ ਜੇ ਕਹਿੰਦੇ ਕਹਿੰਦੇ ਝਾੜੂ ਵਾਲੇ ਤਾਂ ਜਾਣਗੇ, ਇਹਨਾਂ ਦੀ ਸਰਕਾਰ ਆ।
ਇਹ ਜਵਾਬ ਦਿੰਦੇ ਆ ਅਫਸਰ।
ਪਹਿਲਾਂ ਕਦੇ ਹੋਇਆ ਕਾਂਗਰਸ ਅਕਾਲੀ ਦੀ ਸਰਕਾਰ?
ਅੱਜ ਤੱਕ ਨਹੀਂ ਹੋਈ ਜ਼ਿੰਦਗੀ 'ਚ। ਮੈਨੂੰ ਲੱਗਦਾ 40 ਸਾਲ ਦਾ ਹੋ ਗਏ ਮੈਨੂੰ ਇਲੈਕਸ਼ਨ ਦੇਖਦੇ ਨੂੰ, ਮੇਰੀ 65 ਸਾਲ ਦੀ ਉਮਰ ਆ, 40 ਸਾਲ ਹੋ ਗਏ ਦੇਖਦੇ ਨੂੰ, ਪਰ ਅੱਜ ਤੱਕ ਕਦੇ ਵੀ ਨਹੀਂ ਹੋਇਆ। ਅਕਾਲੀ ਦਲ ਦੀਆਂ ਕਿੰਨੀਆਂ ਸਰਕਾਰਾਂ ਹੰਢਾਈਆਂ ਮੈਂ, ਚਾਰ ਚਾਰ ਸਰਕਾਰਾਂ ਅਕਾਲੀ ਦਲ ਦੀਆਂ ਹੰਢਾਈਆਂ, ਪਰ ਇਹ ਅਕਾਲੀ ਦਲ ਦੀ ਸਰਕਾਰ ਤੇ ਕੰਮ ਨਹੀਂ ਹੋਇਆ ਜਿਹੜਾ ਇਹ ਗੁੰਡਾ ਰਾਜ ਅੱਜ ਹੋ ਰਿਹਾ।
ਧੰਨਵਾਦ। ਸੋ ਬਿਲਕੁਲ ਸਾਡੇ ਨਾਲ ਮਦਨ ਲਾਲ ਜੀ ਮੌਜੂਦ ਨੇ। ਉਹ ਬੈਰੀਕੇਡ ਹੈ ਜਿੱਥੇ ਜਿਹੜੇ ਨਾਮਜ਼ਦਗੀ ਦੇ ਕਾਗਜ਼ ਦੇਣ ਵਾਸਤੇ ਅੰਦਰ ਤਾਂ ਜਾ ਰਹੇ ਨੇ, ਪਰ ਬਾਹਰ ਕਾਗਜ਼ ਫਟ ਕੇ ਆ ਰਹੇ ਨੇ। ਸੋ ਦੇਖਣਾ ਇਹ ਹੋਵੇਗਾ ਕਿ ਇਲੈਕਸ਼ਨਾਂ ਦਾ ਅੱਗੇ ਮਾਹੌਲ ਕੀ ਹੁੰਦਾ ਹੈ। ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਜੂਦ ਨੇ, ਹੋਰ ਉੱਚ ਅਧਿਕਾਰੀ ਵੀ ਮੌਜੂਦ ਨੇ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ KRG TV ਨਾਲ।